ਤੇਰੇ ਨਾਲ ਸੋਹਣੀਏ ਜੇ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਡ੍ਰੀਮ ਸ਼ੁਰੂ ਤੋਂ ਹੀ ਸੀ, ਬਚਪਨ ਤੋਂ ਹੀ ਮੇਰਾ ਸਿੰਗਿੰਗ ਦਾ ਸੀ। ਹਜੇ ਵੀ ਮੈਂ ਕੰਟੀਨਿਊ ਕਰ ਰਿਹਾ ਉਹਨੂੰ, ਪਰ ਮੇਰਾ ਲੱਕ ਨਹੀਂ ਸਾਥ ਦੇ ਰਿਹਾ। ਕਈ ਵਾਰ ਹੁੰਦਾ ਕਿ ਕਿਸਮਤ ਹਲੇ ਦਰਵਾਜ਼ੇ ਨਹੀਂ ਖੁੱਲੇ ਉਹਦੇ, ਕਈ ਵਾਰ ਹੁਣ ਬੰਦ ਹੀ ਮੈਨੂੰ ਦਿਸ ਰਹੇ ਆ, ਪਤਾ ਨਹੀਂ ਰੱਬ ਵੱਲੋਂ ਕਿਸੇ ਪਾਸੇ ਵੀ ਕੋਈ ਜਰੀਆ ਨਹੀਂ ਮਿਲ ਰਿਹਾ ਮੈਨੂੰ।
ਜਿੱਦਾਂ ਹੁਣ ਇੱਥੇ ਤੁਸੀਂ ਕੰਮ ਕਰਦੇ ਹੋ, ਇੱਥੇ ਧਿਆਨ ਲੱਗਦਾ ਕੰਮ ਦੇ ਵਿੱਚ ਕਿ ਫਿਰ ਮਿਊਜ਼ਿਕ ਵੱਲ ਧਿਆਨ ਰਹਿੰਦਾ?
ਹਾਂਜੀ, ਮਿਊਜ਼ਿਕ ਵੱਲ ਜ਼ਿਆਦਾ ਮੇਰਾ ਧਿਆਨ ਹੁੰਦਾ। ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਹਾਂ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ।
ਸਤਵਿੰਦਰ ਬੁੱਗਾ ਉਹਨਾਂ ਨੇ ਵੀ ਲਾਈਕ ਕੀਤੀ ਸੀ ਵੀਡੀਓ?
ਹਾਂਜੀ, ਉਹਨਾਂ ਦਾ ਕਮੈਂਟ ਵੀ ਆਇਆ ਸੀ, ਸ਼ਾਬਾਸ਼ ਬੱਚਾ।
ਉਹਨਾਂ ਨੇ ਕੀ ਕੀ ਲਿਖਿਆ ਸੀ ਕਮੈਂਟ ਦੇ ਵਿੱਚ?
ਅੱਜ ਤੱਕ ਕਦੀ ਇੱਦਾਂ ਦਾ ਕਿਸੇ ਨੇ ਸਪੋਰਟ ਨਹੀਂ ਕੀਤਾ, ਫਸਟ ਟਾਈਮ ਤੁਸੀਂ ਮੇਰੇ ਕੋਲ ਆਏ ਆ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਸ਼ਾਇਦ ਰੱਬ ਨੇ ਬਾਂਹ ਫੜੀ, ਪਹਿਲਾ ਹੱਥ ਮੇਰਾ ਰੱਬ ਨੇ, ਇੱਕ ਕਦਮ ਕਹਿੰਦੇ ਹੁੰਦੇ ਆ ਨਾ, ਇੱਕ ਕਦਮ ਲੱਗਦਾ ਮੈਂ ਅੱਗੇ ਵਧ ਰਿਹਾ।
ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ ਔਰ ਅਜਿਹੇ ਹੀ ਇੱਕ ਟੈਲੈਂਟ ਦੇ ਨਾਲ ਤੁਹਾਡੀ ਮੁਲਾਕਾਤ ਮੈਂ ਕਰਵਾਉਣ ਜਾ ਰਹੀ ਹਾਂ, ਜਿਨ੍ਹਾਂ ਨੂੰ ਗਾਣ ਦਾ ਬਹੁਤ ਸ਼ੌਕ ਹੈ, ਗਾ ਕੇ ਆਪਣੀ ਵੀਡੀਓਜ਼ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਅਪਲੋਡ ਕਰਦੇ ਨੇ। ਇਸੇ ਤਰੀਕੇ ਨਾਲ ਉਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਵੀਡੀਓ ਅਪਲੋਡ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕੋਲੈਬ ਕੀਤਾ ਸਚਿਨ ਅਹੂਜਾ ਦੇ ਨਾਲ। ਉਹਨਾਂ ਨੇ ਉਸ ਗੀਤ ਦੇ ਵਿੱਚ ਜੋ ਹੈ ਵੀਡੀਓ ਪਾਈ ਸੀ, ਉਸ ਦੇ ਵਿੱਚ ਮਾਸਟਰ ਸਲੀਮ ਦਾ ਗੀਤ ਗਾਇਆ ਸੀਗਾ ਜਾ ਚਲਾ ਜਾ। ਸਚਿਨ ਅਹੂਜਾ ਨੂੰ ਆਬਵੀਅਸਲੀ ਪਸੰਦ ਆਇਆ ਹੋਵੇਗਾ, ਤਾਂ ਹੀ ਕੋਲੈਬ ਕੀਤਾ। ਅਸੀਂ ਉਹਨਾਂ ਕੋਲ ਪਹੁੰਚੇ ਹੋਏ ਹਾਂ, ਉਸ ਗਾਇਕ ਕੋਲ, ਜੋ ਕਿ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੀਡੀਓਜ਼ ਪਾ ਰਹੇ ਆ। ਬਹੁਤ ਸਾਰੇ ਆਰਟਿਸਟ ਜਿਹੜੀ ਇਹਨਾਂ ਦੀ ਵੀਡੀਓਜ਼ ਨੂੰ ਲਾਈਕ ਵੀ ਕਰਦੇ ਆ। Prince Bhatti ਸਾਡੇ ਨਾਲ ਮੌਜੂਦ ਨੇ। ਕਾਫੀ ਦੇ ਕੈਫੇ ਦੇ ਵਿੱਚ ਜਿਹੜਾ ਹੈ ਉਹ ਕੰਮ ਕਰਦੇ ਨੇ ਇੱਥੇ, ਬਟ ਨਾਲ ਦੇ ਨਾਲ ਸ਼ੌਂਕ ਰੱਖਦੇ ਆ ਗਾਉਣ ਦਾ। ਸਵਾਗਤ ਕਰਦੇ ਹਾਂ ਪ੍ਰਿੰਸ ਦਾ। ਪ੍ਰਿੰਸ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ma'am, ਤੁਹਾਡਾ ਵੀ।
ਸੋ ਦਿਨ ਦੇ ਵਿੱਚ ਜਾਂ ਕਹਿ ਲਈਏ ਕਿ ਰਾਤ ਦੇ ਵਿੱਚ ਤੁਹਾਨੂੰ ਕਾਫੀ ਜਿਹੜੀ ਹੈ ਸਰਵ ਕਰਨਾ ਵਧੀਆ ਲੱਗਦੀ ਹੈ।
ਹਾਂਜੀ
ਤੁਸੀਂ ਕਸਟਮਰਸ ਦੇ ਫੇਸ ਤੇ ਸਮਾਈਲ ਲੈ ਕੇ ਆਉਂਦੇ ਹੋ ਕਾਫੀ ਦੇ ਨਾਲ, ਬਟ ਜਦੋਂ ਤੁਹਾਡੇ ਕੋਲ ਫ੍ਰੀ ਟਾਈਮ ਹੁੰਦਾ ਹੈ ਤੇ ਤੁਸੀਂ ਆਪਣੇ ਫੇਸ ਤੇ ਸਮਾਈਲ ਲੈ ਕੇ ਆਉਂਦੇ ਹੋ ਗਾਉਣ ਦੇ ਨਾਲ, ਹੈ ਨਾ?
ਹਾਂਜੀ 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 ਮੈਮ,
ਸੋ ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਕਰਾਂਗੇ ਜਿੱਥੋਂ ਅਸੀਂ ਤੁਹਾਨੂੰ ਪਹਿਚਾਣਿਆ ਜਾਂ ਤੁਹਾਡੇ ਤੱਕ ਪਹੁੰਚ ਕੀਤੀ ਹੈ।
ਠੀਕ
ਉਸ ਗੀਤ ਤੋਂ ਸ਼ੁਰੂਆਤ ਕਰਦੇ ਹਾਂ।
ਠੀਕ ਹੈ।
ਹੋ ਜਦੋਂ ਆਪਣੀ ਹੀ ਮੌਤ ਲਈ ਦੁਆਵਾਂ ਕੋਈ ਮੰਗੇ, ਐਸੇ ਵਿਛੜਿਆਂ ਨਾਲੋਂ ਅਸੀਂ ਇਕੱਲੇ ਹੀ ਚੰਗੇ, ਐਸੇ ਵਸਦਿਆਂ ਨਾਲੋਂ ਅਸੀਂ ਇਕੱਲੇ ਹੀ ਚੰਗੇ। ਲਾਰਾ ਫੇਰ ਕੋਈ ਰੋਂਦਿਆਂ ਨੂੰ ਲਾ ਕੇ ਜਾਏਗਾ, ਹੋ ਲਾਰਾ ਫੇਰ ਕੋਈ ਰੋਂਦਿਆਂ ਨੂੰ ਲਾ ਕੇ ਜਾਏਗਾ। ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਹੋ ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ।
ਵਾਹ, ਇੰਨਾ ਸੋਹਣਾ ਤੁਸੀਂ ਗਾਉਂਦੇ ਹੋ, ਮੈਨੂੰ ਲੱਗਦਾ ਸ਼ੌਕੀਆ ਤੌਰ ਤੇ ਨਹੀਂ ਗਾਉਂਦੇ, ਤੁਸੀਂ ਸਿੱਖਿਆ ਹੋਇਆ ਹੈ ਨਾ?
ਹਾਂਜੀ ਹਾਂਜੀ ਮੈਮ।
ਸੋ ਕਿਹਨਾਂ ਤੋਂ ਸਿੱਖਿਆ ਹੈ, ਕਿੰਨੇ ਟਾਈਮ ਤੱਕ ਸਿੱਖਿਆ ਹੈ, ਅੱਜ ਕੱਲ੍ਹ ਰਿਆਜ਼ ਕਿਵੇਂ ਕਰਦੇ ਹੋ, ਟਾਈਮ ਮਿਲਦਾ ਹੈ ਕੰਮ ਦੇ ਨਾਲ ਨਾਲ ਰਿਆਜ਼ ਕਰਨ ਦਾ?
ਹਾਂਜੀ ਮੈਮ, ਮੈਂ ਕਰਤਾਰਪੁਰ ਦਾ ਰਹਿਣ ਵਾਲਾ ਵੈਸੇ ਤਾਂ।
ਹੂੰ ਹੂੰ
ਮੈਂ ਮਢਾਰ ਕਰਤਾਰ ਵੀ ਉਹਨਾਂ ਕੋਲ ਸਿੱਖਿਆ 2 ਸਾਲ, ਫਿਰ ਬਾਅਦ ਚ ਮੈਂ ਇੱਥੇ ਜੁਆਇਨਿੰਗ ਕੀਤੀ ਸੀ।
ਸੋ ਮਾਡਲ ਟਾਊਨ ਤੁਹਾਨੂੰ ਕੰਮ ਕਰਦੇ 2 ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਇੱਥੇ ਮੈਂ ਦੇਖਿਆ ਤੁਸੀਂ ਜਿਸ ਥਾਂ ਤੇ ਬੈਠੇ ਆ, ਇੱਥੋਂ ਦੀ ਜ਼ਿਆਦਾ ਵੀਡੀਓਜ਼ ਹੁੰਦੀਆਂ ਹੈ ਨਾ?
ਹਾਂਜੀ ਹਾਂਜੀ।
ਸੋ ਸਪੋਰਟ ਕਰਦੇ ਆ ਜਿਹੜੇ ਇੱਥੋਂ ਦੇ ਮੈਨੇਜਰ ਹੈ ਜਾਂ?
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਉਹ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਉਹਨਾਂ ਕਰਕੇ ਹੀ ਆ ਮੈਮ ਮੈਂ।
ਹੂੰ।
ਉਹਨਾਂ ਦੀ ਟੈਟੂ ਵੀ ਹੈਗਾ ਮੇਰੀ ਆਰਮ ਤੇ।
ਅੱਛਾ, ਇੱਕ ਜਿਹੜਾ ਟੈਟੂ ਬਣਾਇਆ ਹੋਇਆ, ਕੀ ਨਾਮ ਹੈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
Sandy sir.
Sandy sir.
Sandy sir.
ਹਾਂਜੀ ਹਾਂਜੀ।
ਇਹ ਆਬਵੀਅਸਲੀ ਇੰਨਾ ਜ਼ਿਆਦਾ ਪਿਆਰ ਹੋਏਗਾ, ਇੰਨਾ ਜ਼ਿਆਦਾ ਬੌਂਡ।
ਬਹੁਤ ਜ਼ਿਆਦਾ। ਹਾਂਜੀ ਹਾਂਜੀ, ਇਹ ਮੈਨੂੰ ਆਪਣਾ ਛੋਟਾ ਭਰਾ ਹੀ ਬ੍ਰਦਰ ਸਮਝਦੇ ਆ ਤਾਂ ਕਰਕੇ। ਬਹੁਤ ਜ਼ਿਆਦਾ।
ਅਦਰਵਾਈਜ਼ ਅਸੀਂ ਵੇਖਦੇ ਹਾਂ ਕਿ ਵਰਕ ਪਲੇਸ ਤੇ ਜ਼ਿਆਦਾ ਨਹੀਂ ਮੰਨਦੇ ਹੁੰਦੇ ਲੋਕੀ, ਹੈ ਨਾ, ਕਿ ਸਾਡੀ ਲੋਕੇਸ਼ਨ ਯੂਜ਼ ਨਹੀਂ ਕਰਨੀ।
ਹਾਂਜੀ ਹਾਂਜੀ। ਇਹ ਮੈਨੂੰ ਫੁੱਲ ਸਪੋਰਟ ਕਰਦੇ ਆ, ਕਦੀ ਵੀ ਮੈਨੂੰ ਰੋਕਿਆ ਨਹੀਂ ਤੂੰ ਵੀਡੀਓ ਨਹੀਂ ਬਣਾਉਣੀ ਇੱਦਾਂ ਜੇ, ਫੁੱਲ ਸਪੋਰਟ ਕਰਦੇ ਆ ਮੇਰੀ।
ਹੂੰ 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 ਮੈਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਤੁਸੀਂ ਵੀਡੀਓਜ਼ ਪਾਉਂਦੇ ਹੋ, ਤੁਹਾਡੀ ਵੀਡੀਓਜ਼ ਆਰਟਿਸਟਾਂ ਵੱਲੋਂ ਲਾਈਕ ਵੀ ਕੀਤੀ ਜਾਂਦੀ ਹੈ, ਕਮੈਂਟ ਵੀ ਕੀਤਾ ਜਾਂਦਾ ਹੈ ਨਾ, ਸ਼ੇਅਰ ਵੀ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ ਮੈਮ, ਸ਼ੇਅਰ ਵੀ। ਹਾਂਜੀ ਹਾਂਜੀ ਹਾਂਜੀ।
ਸੋ ਉਹ ਉਸ ਚੀਜ਼ ਦਾ ਫਾਇਦਾ ਹੋਇਆ ਹੁਣ ਤੱਕ ਪ੍ਰਿੰਸ ਨੂੰ?
ਹਜੇ ਤੱਕ ਨਹੀਂ ਮੈਮ।
ਫਾਇਦਾ ਨਹੀਂ ਹੋਇਆ?
ਨਹੀਂ ਨਹੀਂ।
ਜੀ ਖਾਨ ਵਰਗੇ ਆਰਟਿਸਟਾਂ ਨੇ ਤੁਹਾਡੀ ਸਟੋਰੀ ਬੈਕ ਕੀਤੀ ਹੋਈ ਹੈ, ਸਟੋਰੀਜ਼।
ਹਾਂਜੀ ਹਾਂਜੀ, ਸਾਰਿਆਂ ਨੇ ਕੀਤੀ ਆ ਮੈਮ।
ਕੋਈ ਫਾਇਦਾ ਨਹੀਂ ਹੋਇਆ? ਕਦੀ ਆਪ ਕੋਸ਼ਿਸ਼ ਕੀਤੀ ਪ੍ਰੋਫੈਸ਼ਨਲੀ? ਇਹ ਪਹਿਲੇ ਇਹ ਦੱਸੋ ਕਿ ਇਸ ਕੰਮ, ਇਹ ਤੁਹਾਡਾ ਜਿਹੜਾ ਤੁਸੀਂ ਕੰਮ ਕਰਦੇ ਹੋ ਇੱਥੇ, ਤੁਸੀਂ ਹੋਟਲ ਮੈਨੇਜਮੈਂਟ ਕੀਤੀ ਹੋਈ ਹੈ, ਹੈ ਨਾ?
ਹਾਂਜੀ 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 ਮੈਮ।
ਸੋ ਇਹੀ ਚਾਹੁੰਦੇ ਸੀ ਕਿ ਇਹ ਕੰਮ ਕਰਨਾ ਜਾਂ ਫਿਰ ਸੁਪਨੇ ਹੋਰ ਸੀਗੇ? ਬਟ ਇਹ
ਮੈਮ, ਮੇਰਾ ਡ੍ਰੀਮ ਸ਼ੁਰੂ ਤੋਂ ਹੀ ਸੀ, ਬਚਪਨ ਤੋਂ ਹੀ ਮੇਰਾ ਸਿੰਗਿੰਗ ਦਾ ਸੀ। ਹਜੇ ਵੀ ਮੈਂ ਕੰਟੀਨਿਊ ਕਰ ਰਿਹਾ ਉਹਨੂੰ, ਪਰ ਮੇਰਾ ਲੱਕ ਨਹੀਂ ਸਾਥ ਦੇ ਰਿਹਾ। ਕਈ ਵਾਰ ਹੁੰਦਾ ਕਿ ਕਿਸਮਤ ਹਲੇ ਦਰਵਾਜ਼ੇ ਨਹੀਂ ਖੁੱਲ੍ਹੇ ਉਹਦੇ।
ਕਈ ਵਾਰ ਹੁਣ ਬੰਦ ਹੀ ਮੈਨੂੰ ਦਿਸ ਰਹੀ ਆ, ਪਤਾ ਨਹੀਂ ਰੱਬ ਵੱਲੋਂ ਕਿਸੇ ਪਾਸੇ ਵੀ ਕੋਈ ਜਰੀਆ ਨਹੀਂ ਮਿਲ ਰਿਹਾ ਮੈਨੂੰ।
ਇੰਨੇ ਸਾਰੇ ਆਰਟਿਸਟ ਤਾਂ ਤੁਹਾਡੀ ਵੀਡੀਓਜ਼ ਲਾਈਕ ਕਰਦੇ, ਕਮੈਂਟ ਵੀ ਕਰਦੇ ਆ, ਫਿਰ ਵੀ ਜ਼ਰੀਆ ਨਹੀਂ ਲੱਭ ਰਿਹਾ ਕੋਈ?
ਹਜੇ ਤੱਕ ਨਹੀਂ ਕੋਈ ਲੱਭਿਆ।
ਤੁਸੀਂ ਕੋਸ਼ਿਸ਼ ਕਰਦੇ ਹੋ ਉਹਨਾਂ ਤੱਕ ਪਹੁੰਚ ਕਰਨ ਦੀ?
ਕੋਸ਼ਿਸ਼ ਪੂਰੀ ਕਰਦਾ ਮੈਂ, ਪੂਰੀ। ਕਿਸੇ ਨਾ ਕਿਸੇ ਨੂੰ ਮੈਂ Singer ਨੂੰ ਰੋਜ਼ ਹੀ ਮੈਂਸ਼ਨ ਕਰਦਾ ਸਟੋਰੀ, ਕਿਸੇ ਤੱਕ ਮੇਰੀ ਪਹੁੰਚੇ ਸਟੋਰੀ।
ਮੈਸੇਜ ਕਰਦੇ ਹੋ, ਪਰਸਨਲ ਡੀਐਮ ਕਰਦੇ ਹੋ?
ਹਾਂ ਹਾਂਜੀ, ਡੀਐਮ ਕਰਦਾ।
ਰਿਪਲਾਈਜ਼ ਆਉਂਦੇ ਨੇ ਉਹਨਾਂ ਦੇ?
ਰਿਪਲਾਈ ਤਾਂ ਨਹੀਂ, ਵੈਸੇ ਬੈਕ ਮੈਂਸ਼ਨ ਉਹ ਮੇਰੀ ਸਟੋਰੀ ਕਰ ਦਿੰਦੇ ਆ।
ਸਟੋਰੀ ਆਬਵੀਅਸਲੀ ਵੇਖਦੇ ਤਾਂ ਹੀ ਬੈਕ ਮੈਂਸ਼ਨ ਕਰਦੇ, ਬਟ ਮੈਸੇਜ ਨਹੀਂ ਵੇਖਦੇ।
ਹਾਂਜੀ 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 ਹਾਂਜੀ, ਮੈਸੇਜ ਨਹੀਂ।
ਕਦੀ ਉਹਨਾਂ ਦੇ ਕੰਟੈਕਟ ਹੁੰਦੇ ਆ ਉੱਥੇ, ਉਹਨਾਂ ਨਾਲ, ਮੈਨੇਜਰਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਨਹੀਂ ਮੈਮ, ਨਹੀਂ।
ਨਹੀਂ ਕੀਤੀ?
ਹਾਂਜੀ, ਨਹੀਂ।
ਉੱਦਾਂ ਬਹੁਤ ਸਾਰੇ ਸ਼ੋਜ਼ ਜਿਹੜੇ ਆ ਪੰਜਾਬ ਦੇ ਵਿੱਚ ਹੁੰਦੇ ਆ, ਲਾਈਵ ਸ਼ੋਜ਼ ਜਾਂ ਕਹਿ ਲਈਏ ਟੀਵੀ ਤੇ ਸ਼ੋਜ਼ ਹੁੰਦੇ ਆ, ਕਦੀ ਉੱਥੇ ਟਰਾਈ ਕੀਤਾ ਆਡੀਸ਼ਨ ਦੇਣ ਦੀ?
ਹਾਂਜੀ ਹਾਂਜੀ ਹਾਂਜੀ, ਮੈਂ ਵੋਇਸ ਆਫ ਪੰਜਾਬ 'ਚ ਕੀਤਾ ਸੀ।
ਟਰਾਈ ਕੀਤਾ?
ਹਾਂਜੀ ਹਾਂਜੀ, ਮੈਂ ਇਸ ਸਾਲ ਵੀ ਕੀਤਾ ਸੀ, ਪਿਛਲੇ ਸਾਲ ਵੀ ਕੀਤਾ ਸੀ।
ਕਦੋਂ ਕੀਤਾ ਹੈ ਟਰਾਈ? ਹੂੰ ਹੂੰ ਮੈਂ 2 ਸਾਲਾਂ ਤੋਂ ਕਰ ਰਹੇ ਹੋ ਟਰਾਈ।
ਹਾਂਜੀ ਹਾਂਜੀ, 2 ਸਾਲ ਤੋਂ ਕਰ।
ਉੱਥੇ ਕੀ ਬਣਦਾ ਹੈ?
ਪ੍ਰੀ ਆਡੀਸ਼ਨ 'ਚੋਂ ਸਿਲੈਕਟ ਹੋ ਕੇ ਜਿਹੜੇ ਜੱਜਿਸ ਕੋਲ ਜਾਣਾ, ਉੱਥੇ ਜਾ ਕੇ ਪਤਾ ਨਹੀਂ ਰੱਬ ਵੱਲੋਂ ਹੀ ਉੱਥੇ ਵੀ ਕੁਛ ਹੁੰਦਾ ਨਹੀਂ ਅੱਗੇ ਜਾ ਕੇ।
ਪਰਫਾਰਮੈਂਸ ਵਧੀਆ ਜਾਂਦੀ ਹੈ?
ਪਰਫਾਰਮੈਂਸ ਹਾਂਜੀ ਵਧੀਆ ਜਾਂਦੀ ਹੈ, ਤਾਰੀਫ ਵੀ ਕਰਦੇ ਆ।
ਤਾਰੀਫ ਵੀ ਹੁੰਦੀ ਹੈ? ਤੇ ਜਵਾਬ ਦੇਣ ਲੱਗਾ ਕੁਝ ਦੱਸਦੇ ਨਹੀਂ ਹੋ ਕਿ ਕੀ ਗੱਲ, ਕੀ ਕਮੀ ਹੈ, ਕੀ ਚੀਜ਼ ਹੈਗੀ ਹੈ ਜਿਹੜੀ ਨਹੀਂ ਹਜੇ ਤੱਕ ਅੱਗੇ ਪਹੁੰਚਾ ਰਹੀ?
ਕਮੀ ਉਹ ਕਹਿੰਦੇ ਹੁੰਦੇ ਬੈਟਰ ਆ, ਬਹੁਤ ਜ਼ਿਆਦਾ ਵਧੀਆ, 97% ਤੂੰ ਪੱਕਾ ਗਵੱਈਆ ਆ, 3% ਨਹੀਂ ਹੈਗਾ, ਬਸ ਇਹਨਾਂ ਦੀਆਂ ਗੱਲਾਂ ਕਰ ਲੈਂਦੇ ਆ।
ਹੂੰ। ਉਹ 3% ਕਰਕੇ ਨਹੀਂ ਅੱਗੇ ਜਾ ਰਹੇ?
ਸ਼ਾਇਦ।
ਤੁਸੀਂ ਜਾਗਰਣ ਵੀ ਕਰਦੇ ਰਹੇ ਹੋ, ਹੈ ਨਾ?
ਹਾਂਜੀ ਹਾਂਜੀ,
ਤੁਸੀਂ ਨਿੱਕੇ ਹੁੰਦਿਆਂ ਤੋਂ ਤੁਸੀਂ ਦੱਸ ਰਹੇ ਸੀਗੇ।
ਮੇਰਾ ਛੋਟੇ ਹੁੰਦੇ ਤੋਂ ਸ਼ੌਂਕ ਆ।
ਹੂੰ। ਘਰ ਦੇ ਵਿੱਚ ਹੋਰ ਵੀ ਕਿਸੇ ਨੂੰ ਸ਼ੌਕ ਹੈ?
ਨਹੀਂ, ਇਕੱਲਾ ਮੈਂ ਹੀ ਗਾਉਂਦਾ।
ਫਿਰ ਕਿਵੇਂ ਪ੍ਰਿੰਸ ਨਹੀਂ ਘਰ ਦੇ ਵਿੱਚ ਕਿਸੇ ਦੀ ਮਤਲਬ ਕੋਈ ਸ਼ੌਕ ਨਹੀਂ ਸੀਗਾ, ਹੈ ਨਾ? ਪਰ ਤੁਸੀਂ ਦੱਸ ਰਹੇ ਸੀ ਆਪ ਆਫ the camera ਕਿ ਮੈਂ ਨਿੱਕੇ ਹੁੰਦੇ ਤੋਂ ਗਾਉਂਦਾ ਆ ਰਿਹਾ, ਜਗਰਾਤੇ ਵਗੈਰਾ ਵੀ ਕਰਦਾ।
ਹਾਂਜੀ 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 ਹਾਂਜੀ, ਮੈਨੂੰ ਸੁਣਨ ਦਾ ਬਹੁਤ ਸ਼ੌਂਕ ਆ ਮੈਮ। ਜਿੱਥੇ ਵੀ ਕਿਤੇ ਮੈਂ ਜਾਂਦਾ ਵੀ ਹੋਵਾਂ ਨਾ, ਕੋਈ ਜਾਗਰਣ ਹੁੰਦਾ ਹੋਵੇ, ਕੋਈ ਕਵਾਲੀਆਂ ਹੁੰਦੀਆਂ, ਮੈਂ ਰੋਕ ਕੇ ਆਪਣੀ ਬਾਈਕ ਉੱਥੇ ਸੁਣਨ ਲੱਗ ਜਾਣਾ।
ਅੱਛਾ।
ਹਾਂਜੀ, ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੁਣਨ ਦਾ।
ਕਵਾਲੀਆਂ ਦਾ ਜ਼ਿਕਰ ਕੀਤਾ, ਕੁਝ ਇੱਕ ਆਪਾਂ ਕਵਾਲੀ ਸੁਣ ਸਕੀਏ ਇਸ ਵੇਲੇ?
ਹਾਂਜੀ ਹਾਂਜੀ ਮੈਮ, ਸੋਹਣੀਏ ਤੇਰੇ ਨਾਲ ਦਗਾ ਮੈਂ ਪਾਵਾਂ, ਉਹ ਆਉਂਦੀ ਹੈ।
ਵਾਹ।
ਇਹਨਾਂ ਸੋਹਣਿਆਂ ਦਾ ਕੰਮ ਦਗਾ ਦੇਣਾ ਤੇ ਭੋਲੇ ਬਣ ਕੇ ਸਵਾਲ ਕਰਦੇ ਨੇ, ਪਹਿਲਾਂ ਪਿਆਰ ਕਰਦੇ ਫਿਰ ਲੁੱਟ ਲੈਂਦੇ ਤੇ ਡਾਢਾ ਏ ਕਮਾਲ ਕਰਦੇ ਨੇ, ਤੇਰੇ ਨਾਲ ਸੋਹਣੀਏ ਜੇ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ, ਹੋ ਨੀ ਅੱਲਾ ਦੀ ਸੌਂਹ ਮੈਂ ਮਰ ਜਾਵਾਂ।
ਜ਼ਿਆਦਾ ਕਿਸ Singer ਨੂੰ ਸੁਣਿਆ ਪ੍ਰਿੰਸ ਨੇ?
ਮੈਂ ਜ਼ਿਆਦਾਤਰ ਮੈਮ ਸਰਦੂਲ ਸਾਹਿਬ ਨੂੰ ਸੁਣਦਾ ਬਹੁਤ ਜ਼ਿਆਦਾ।
ਅੱਛਾ, ਅਜੇ ਵੀ ਸੁਣਦੇ ਹੋ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨਾਂ ਨੂੰ।
ਕਦੀ ਉਹਨਾਂ ਨਾਲ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਸੀਗੇ ਉਹ?
ਨਹੀਂ ਮੈਮ, ਕਦੀ ਨਹੀਂ, ਕਦੀ ਨਹੀਂ।
ਕਦੀ ਵੀ ਨਹੀਂ? ਸਿੱਖਦੇ ਕਿਹਨਾਂ ਤੋਂ ਰਹੇ ਹੋ ਤੁਸੀਂ?
ਮੈਂ ਜਨਾਬ ਮਢਾਰ ਕਰਤਾਰਪੁਰੀ ਸਾਹਿਬ ਉਹਨਾਂ ਕੋਲ ਸਿੱਖਦਾ, ਮਢਾਰ ਕਰਤਾਰਪੁਰੀ, ਉਹ ਦਿਲਜਾਨ ਦੇ ਗੁਰੂ ਸੀ।
ਅੱਛਾ,
ਮਿਕਡੋਲਾ ਅਕੈਡਮੀ ਹੈ ਕਰਤਾਰਪੁਰ, ਉਹਨਾਂ ਕੋਲ ਸਿੱਖਿਆ ਮੈਂ 2 ਸਾਲ।
ਉਹਨਾਂ ਤੋਂ 2 ਸਾਲ ਸਿੱਖਿਆ।
ਹਾਂਜੀ ਹਾਂਜੀ।
ਤੇ ਕਦੋਂ ਤੋਂ ਲੈ ਕੇ ਕਦੋਂ ਤੱਕ ਸਿੱਖਿਆ?
ਮੈਂ 2015 ਤੋਂ ਸਟਾਰਟਿੰਗ ਕੀਤੀ ਸੀ, 2017 ਤੱਕ ਉੱਥੇ 2 ਸਾਲ ਸਿੱਖਿਆ।
ਉਸ ਦੌਰਾਨ ਨਾਲ ਨਾਲ ਸਟੱਡੀ ਕਰ ਰਹੇ ਸੀ ਆਪਣੀ?
ਹਾਂਜੀ ਹਾਂਜੀ, ਕੰਟੀਨਿਊ ਮੇਰੀ ਸਟੱਡੀ ਸੀ ਉੱਥੇ।
ਤੇ ਉੱਥੋਂ ਸਿੱਖਣ ਤੋਂ ਬਾਅਦ ਉਹਨਾਂ ਨੇ ਕੋਸ਼ਿਸ਼ ਕੀਤੀ, ਦਿਲਜਾਨ ਹੋਣਾ ਨਾਲ ਮੁਲਾਕਾਤ ਹੁੰਦੀ ਸੀ?
ਹਾਂਜੀ ਹਾਂਜੀ, ਅਕੈਡਮੀ ਫੰਕਸ਼ਨ ਹੁੰਦੇ ਸੀ, ਮੈਂ ਜਾਂਦਾ ਹੁੰਦਾ ਸੀ ਉੱਥੇ ਵੀ ਪਾਰਟੀਸਪੇਟ, ਕੋਈ ਮੇਲਾ ਹੋਣਾ ਉੱਥੇ ਗਾਉਣਾ। ਫਿਰ ਥੋੜ੍ਹੀ ਬਹੁਤੀ ਪ੍ਰੋਬਲਮ ਕਰਕੇ ਫਿਰ ਉੱਥੋਂ ਹਟਣਾ ਪਿਆ ਤਾਂ ਕਰਕੇ।
ਪ੍ਰੋਬਲਮ ਕਿਸ ਤਰ੍ਹਾਂ ਦੀ ਸੀ? ਫਾਈਨੈਂਸ਼ੀਅਲੀ ਕੋਈ ਦਿੱਕਤ ਸੀ?
ਫਾਈਨੈਂਸ਼ਲੀ ਨਹੀਂ, ਉੱਦਾਂ ਹੀ ਸਟੱਡੀ ਕਰਕੇ ਫਿਰ ਕਿਉਂਕਿ ਮੇਰੀ ਟ੍ਰੇਨਿੰਗ ਲੱਗ ਗਈ ਸੀ ਨਾ ਗੋਆ, ਤਾਂ ਕਰਕੇ।
ਅੱਛਾ।
ਹਾਂਜੀ ਹਾਂਜੀ।
ਤੇ ਤੁਸੀਂ ਕਹਿ ਰਹੇ ਹੋ ਆਡੀਸ਼ਨਸ ਤਾਂ ਮੈਂ ਦਿੱਤੇ, ਬਟ ਕਦੀ ਟਰਾਈ ਕੀਤਾ ਕਿ ਮੋਹਾਲੀ ਜਾਓ, ਕਿਉਂਕਿ ਹੁਣ ਸਾਰਾ ਜਿਹੜਾ ਮੋਹਾਲੀ ਹੱਬ ਬਣਿਆ ਹੋਇਆ ਹੈ ਪੰਜਾਬੀ ਇੰਡਸਟਰੀ ਦਾ ਜ਼ਿਆਦਾ ਹੈ ਨਾ, ਕਿ ਉੱਥੇ ਜਾ ਕੇ ਕਿਸੇ ਨੂੰ ਅਪਰੋਚ ਕਰੋ, ਉਹ ਕਦੀ ਕੀਤਾ?
ਹਾਂਜੀ ਹਾਂਜੀ। ਨਹੀਂ ਮੈਮ, ਉੱਥੇ ਆ ਕੇ ਕਦੀ ਨਹੀਂ ਕੀਤਾ।
ਕਿ ਜ਼ਰੀਆ ਨਹੀਂ ਪਤਾ ਕਿ ਕਿੱਥੇ, ਜਾਂ ਹਜੇ ਵੇ ਨਹੀਂ ਪਤਾ ਕਿੱਦਾਂ ਜਾਣਾ ਹੈ, ਕਿ ਕਿਹਨੂੰ ਅਪਰੋਚ ਜਾ ਕੇ ਕਰਨੀ ਹੈ ਉੱਥੇ।
ਵੇ ਨਹੀਂ ਪਤਾ ਹਾਲੇ ਮੈਨੂੰ ਕਹਿ ਦੇ। ਹਾਂਜੀ ਹਾਂਜੀ।
ਸਚਿਨ ਆਹੂਜਾ ਉਹਨਾਂ ਨਾਲ ਗੱਲ ਕੀਤੀ? ਕਿਉਂਕਿ ਉਹ ਤਾਂ ਗਾਣੇ ਵੀ ਜਿਹੜੇ ਕਰਵਾਉਂਦੇ ਹੁੰਦੇ ਆ ਟੈਲੈਂਟ ਦੇ ਅੱਛੇ ਵੀ, ਉਹਨਾਂ ਨਾਲ ਵੀ ਗੱਲ ਨਹੀਂ ਹੋਈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਦੀ ਗੱਲ ਨਹੀਂ ਹੋਈ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਤੁਸੀਂ ਅੱਗੇ ਪ੍ਰੋਫੈਸ਼ਨਲੀ ਆਪਣੇ ਜਿਹੜਾ ਹੈ ਗਾਣਾ ਕੋਈ ਕੱਢੋ?
ਮੈਂ ਬਸ ਇਹੀ ਚਾਹੁੰਦਾ ਕਦੀ ਨਾ ਮੌਕਾ ਮਿਲੂਗਾ, ਕਦੀ ਆਊਗਾ, ਮੈਂ ਹਲੇ ਵੇਟ ਕਰਦਾ ਪਿਆ ਹਾਂ।
ਆਪਣਾ ਚੈਨਲ ਨਹੀਂ ਬਣਾਇਆ? ਕਿਉਂਕਿ ਬਹੁਤ ਅੱਜ ਕੱਲ੍ਹ ਤੇ ਪਲੇਟਫਾਰਮ ਹੈਗੇ ਆ ਕਿ ਤੁਸੀਂ ਆਪਣੇ ਆਪ ਨੂੰ ਉੱਥੇ ਤਾਂ ਤੁਸੀਂ ਗਾਉਂਦੇ ਹੋ ਹੈ ਨਾ, ਵੀਡੀਓਜ਼ ਪਾਉਂਦੇ ਹੋ।
ਨਹੀਂ, ਚੈਨਲ ਤਾਂ ਬਣਾਇਆ ਉੱਦਾਂ, ਇੰਸਟਾਗ੍ਰਾਮ 'ਤੇ ਅਕਾਊਂਟ ਹੈਗਾ ਮੇਰਾ, ਉੱਥੇ ਰੋਜ਼। ਹਾਂਜੀ ਹਾਂਜੀ, ਉੱਥੇ ਰੋਜ਼ ਵੀਡੀਓ ਅਪਲੋਡ ਕਰਦਾ।
ਘਰ ਦੇ ਸਪੋਰਟ ਕਰਦੇ ਆ ਫੁੱਲ?
ਫੁੱਲ ਸਪੋਰਟ ਆ ਘਰਦਿਆਂ ਦੀ, ਫਰੈਂਡਸ ਦੀ ਵੀ, ਘਰਦਿਆਂ ਦੀ ਵੀ, ਸਾਰਿਆਂ ਦੀ ਫੁੱਲ ਸਪੋਰਟ ਆ। ਕਦੀ ਵੀ ਉਹਨਾਂ ਨੇ ਮੈਨੂੰ ਮਾੜਾ ਨਹੀਂ ਕਿਹਾ, ਕਹਿੰਦੇ ਬਹੁਤ ਜ਼ਿਆਦਾ ਵਧੀਆ ਗਾਉਂਦਾ।
ਤੁਹਾਨੂੰ ਕੋਈ ਆਰਟਿਸਟ ਕਹਿ ਕੇ ਵੀ ਗਏ ਸੀਗੇ ਕਿ ਆਪਾਂ ਤੁਹਾਡਾ ਗਾਣਾ ਕਰਾਂਗੇ, ਉਹਨਾਂ ਨਾਲ ਮੁਲਾਕਾਤ ਹੋਈ ਦੁਬਾਰਾ?
ਹਾਂਜੀ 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 ਹਾਂਜੀ। ਨਹੀਂ ਨਹੀਂ,
ਕਾਲ ਕੀਤੀ ਉਹਨਾਂ ਨੂੰ ਕਦੀ? ਕਾਲ ਵੀ ਨਹੀਂ ਕੀਤੀ?
ਕਾਲ ਵੀ ਨਹੀਂ ਕੀਤੀ, ਉਹ ਨੰਬਰ ਹੀ ਨਹੀਂ ਦੇ ਗਏ ਸੀ, ਉਹ ਕਹਿ ਰਹੇ ਸੀ ਮੇਰੇ ਕੋਲ ਆਈ ਤੂੰ।
ਤੇ ਉਹਨਾਂ ਦੇ ਜਿਹੜੇ ਪੇਜ ਤੇ ਨੰਬਰ ਹੈ?
ਨਹੀਂ, ਉਹਨਾਂ ਤੇ ਵੀ ਨਹੀਂ ਕਦੀ।
ਅੱਛਾ, ਤੁਸੀਂ ਕੀਤੀ ਨਹੀਂ।
ਹਾਂਜੀ ਹਾਂਜੀ।
ਮਤਲਬ ਕਿ ਆਪ ਵੈਸੇ ਤਾਂ ਟਰਾਈ ਕਰਨਾ ਚਾਹੀਦਾ, ਤੁਸੀਂ ਆਪ ਕਿਉਂ ਨਹੀਂ ਟਰਾਈ ਕਰਦੇ?
ਮੈਂ ਬਹੁਤ ਵਾਰੀ ਟਰਾਈ ਕੀਤਾ ਮੈਮ, ਪਰ ਮੇਰਾ ਕਹਿੰਦੇ ਪਏ ਲੱਕ ਨਹੀਂ ਸਾਥ ਦਿੰਦਾ ਪਿਆ ਹਾਲੇ। ਸਾਰਿਆਂ ਨੂੰ ਮੈਂ ਸਾਰੇ ਸਿੰਗਰਾਂ ਦੇ ਸਾਹਮਣੇ ਗਾਇਆ।
ਜੀ ਖਾਨ ਉਹਨਾਂ ਨੇ ਤੁਹਾਡੀ ਬਹੁਤ ਵਾਰ ਸਟੋਰੀ ਬੈਕ ਕੀਤੀ ਹੋਈ।
ਹਾਂਜੀ ਹਾਂਜੀ, ਉਹਨਾਂ ਨੇ ਬੈਕ ਮੈਂਸ਼ਨ ਕਾਫੀ ਵਾਰ ਕੀਤੀ ਮੇਰੀ, 3-4 ਵਾਰੀ।
ਅੱਛਾ, ਤੇ ਉਹਨਾਂ ਨਾਲ ਵੀ ਨਹੀਂ ਗੱਲ ਹੋਈ?
ਹਾਂਜੀ। ਨਹੀਂ ਮੈਮ, ਹਜੇ ਤੱਕ ਨਹੀਂ ਹੋਈ।
ਇਸ ਵੇਲੇ ਆਪਣਾ ਰਿਆਜ਼ ਕਿਵੇਂ ਕਰਦੇ ਹੋ ਫਿਰ?
ਸਵੇਰ ਨੂੰ ਉੱਠ ਕੇ ਮੈਮ।
ਸਵੇਰੇ ਉੱਠ ਕੇ ਤੜਕੇ?
ਹਾਂਜੀ ਹਾਂਜੀ, 6 ਵਜੇ, 5 ਵਜੇ।
ਜਦੋਂ ਤੁਸੀਂ ਕਿਹਾ ਕਿ ਮੈਂ ਨਿੱਕੇ ਹੁੰਦੇ ਤੋਂ ਗਾਉਂਦਾ ਸੀਗਾ, ਹੈ ਨਾ, ਜਾਂ ਜਗਰਾਤੇ ਜਾਗਰਣ ਵਗੈਰਾ ਕਰਦੇ ਸੀਗੇ, ਉਸ ਵੇਲੇ ਕੀ ਸੁਪਨਾ ਵੇਖਦੇ ਹੁੰਦੇ ਸੀ?
ਹਾਂਜੀ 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 ਹਾਂਜੀ। ਉਸ ਵੇਲੇ ਮੇਰਾ ਇਹੀ ਸੁਪਨਾ ਸੀ ਮੈਂ ਵੀ ਕਿਸੇ ਟਾਈਮ Singer ਬਣਿਆ ਹੋਊਗਾ, ਸਾਰੇ ਮੈਨੂੰ ਦੇਖੂਗੇ, ਮੈਂ ਵੀ ਚਾਹੁੰਦਾ ਸੀ।
ਵੱਡਾ ਮਤਲਬ ਵੱਡੇ ਸ਼ੋਜ਼ ਕਰੋ ਤੁਸੀਂ ਇਹ ਚਾਹੁੰਦੇ ਹੁੰਦੇ ਸੀ।
ਹਾਂਜੀ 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 ਹਾਂਜੀ, ਵੱਡੇ ਸ਼ੋਅ, ਹਾਂਜੀ।
ਕਰਤਾਰਪੁਰ ਦੇ ਹੋਰ ਵੀ ਬੜੇ ਸਾਰੇ ਆਰਟਿਸਟ ਹੈ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਕੁਝ ਵਧੀਆ ਹਾਲਾਤ ਦੇ ਵਿੱਚ ਨਹੀਂ ਹੈਗੇ ਆ, ਕਦੀ ਉਹਨਾਂ ਆਰਟਿਸਟਾਂ ਨਾਲ ਵੀ ਮੁਲਾਕਾਤ ਹੋਈ ਹੈ?
ਹਾਂਜੀ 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 ਹਾਂਜੀ। ਹਾਂਜੀ, ਵੈਸੇ ਕਈ ਵਾਰੀ ਮੇਰੇ ਨਾਲ ਹੋਈ ਆ ਉਹਨਾਂ ਦੀ।
ਉਹ ਕੀ ਦੱਸਦੇ ਹੁੰਦੇ ਆ, ਇੰਡਸਟਰੀ ਵਿੱਚ ਆਉਣਾ ਸੌਖਾ ਹੈ ਕਿ ਔਖਾ ਹੈ?
ਔਖਾ ਹੀ ਆ ਕਹਿੰਦੇ ਤਾਂ ਹਜੇ, ਕਿਉਂਕਿ ਸਾਰੇ ਆਪਣੀ ਇੰਡਸਟਰੀ ਜਿਹੜੀ ਸਾਰੀ ਆ Singer ਹੀ ਹੋਈ ਜਾ ਰਹੇ ਆ, ਸਾਰੇ Singer ਵਾਲੇ ਉੱਧਰ ਹੀ ਲਾਈਨ 'ਚ ਜਾ ਰਹੇ ਆ।
ਹੂੰ
ਕੋਈ ਟੈਲੈਂਟ ਉਹਨਾਂ ਨੂੰ, ਟੈਲੈਂਟ ਕਈ ਹੁੰਦੇ ਆ, ਕਈ ਨਹੀਂ ਹੁੰਦੇ, ਜਾਂ ਲੱਕ ਦੀ ਲੋੜ ਆ।
ਹੂੰ। ਜਿੱਦਾਂ ਹੁਣ ਇੱਥੇ ਤੁਸੀਂ ਕੰਮ ਕਰਦੇ ਹੋ, ਇੱਥੇ ਧਿਆਨ ਲੱਗਦਾ ਕੰਮ ਦੇ ਵਿੱਚ ਕਿ ਫਿਰ ਮਿਊਜ਼ਿਕ ਵੱਲ ਧਿਆਨ ਰਹਿੰਦਾ?
ਹਾਂਜੀ। ਮਿਊਜ਼ਿਕ ਵੱਲ ਜ਼ਿਆਦਾ ਮੇਰਾ ਧਿਆਨ ਹੁੰਦਾ। ਹਾਂਜੀ ਹਾਂਜੀ।
ਇੱਦਾਂ ਤਾਂ ਨਹੀਂ ਕਦੀ ਲੱਗਿਆ ਕਿ ਮੈਂ ਇੱਥੇ ਕਿਉਂ ਆਇਆ, ਮੈਂ ਜੋ ਕਰਨਾ ਚਾਹ ਰਿਹਾ ਜਾਂ ਜਿਸ ਮੁਕਾਮ 'ਤੇ ਮੈਂ ਪਹੁੰਚਣਾ ਚਾਹ ਰਿਹਾ ਉਹ ਹਜੇ ਨਹੀਂ ਮੈਨੂੰ ਕਿਤੇ ਦਿਖਦਾ ਨਹੀਂ ਰਾਹ, ਉਹ ਫੀਲ ਹੁੰਦਾ ਇਹ ਚੀਜ਼ਾਂ?
ਥੋੜ੍ਹਾ ਬਹੁਤਾ ਹੁੰਦਾ, ਕਈ ਕਈ ਵਾਰ ਫੀਲ ਹੁੰਦਾ, ਬਟ
ਮੈਨੂੰ ਲੱਗਦਾ ਕਿ ਮਿਹਨਤ ਕਰਨੀ ਜ਼ਰੂਰੀ ਹੈ, ਉਹ ਤੁਸੀਂ ਕਰਦੇ ਵੀ ਹੋ, ਹੈ ਨਾ?
ਹਾਂਜੀ ਹਾਂਜੀ
ਹੱਥ ਜ਼ਰੂਰ ਰੱਬ ਫੜਦਾ। ਹੁਣ ਅਸੀਂ ਵੀ ਤੁਹਾਡੀ ਵੀਡੀਓ ਵੇਖੀ ਤਾਂ ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂਜੀ ਹਾਂਜੀ। Thank you ma'am ਤੁਹਾਡਾ ਬਹੁਤ ਬਹੁਤ।
ਵਧੀਆ ਜੋ ਇਨਸਾਨ ਗਾਉਂਦਾ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਪਲੇਟਫਾਰਮ ਦੇ ਰਾਹੀਂ ਜਿਹਦੀ ਵਧੀਆ ਆਵਾਜ਼ ਹੈ, ਵਧੀਆ ਟੈਲੈਂਟ ਹੈ ਨਾ, ਉਸ ਨੂੰ ਪ੍ਰਮੋਟ ਕਰੀਏ।
ਹਾਂਜੀ ਹਾਂਜੀ
ਵੀ ਹੋਪ ਕਿ ਤੁਸੀਂ ਹੈ ਨਾ ਲੋਕਾਂ ਤੱਕ ਆਪਣੀ ਜਿਹੜੀ ਗੱਲ ਪਹੁੰਚਾਈ ਹੈ ਜਾਂ ਪਹੁੰਚਾ ਰਹੇ ਹੋ ਸਾਡੇ ਮੀਡੀਅਮ ਥਰੂ, ਕੋਈ ਵੇਖੇ, ਕਿਉਂਕਿ ਬਹੁਤ ਸਾਰੇ ਆਰਟਿਸਟ ਵੀ ਵੇਖਦੇ ਹੁੰਦੇ ਆ ਇੰਟਰਵਿਊਜ਼ ਜਾਂ ਬਹੁਤ ਸਾਰੇ ਇੱਦਾਂ ਦੇ ਲੋਕ ਜੋ ਹੈਲਪ ਕਰਨ।
ਹਾਂਜੀ ਹਾਂਜੀ
ਵੀ ਹੋਪ ਕਿ ਤੁਹਾਡੀ ਹੈਲਪ ਹੋਵੇ, ਹੈ ਨਾ?
ਹਾਂਜੀ ਹਾਂਜੀ। Thank you ma'am.
But ਇਹ ਟੈਲੈਂਟ ਹਜੇ ਦੋ ਗਾਣੇ ਆਪਾਂ ਤੁਹਾਡੇ ਤੋਂ ਸੁਣੇ ਆ, ਮੈਂ ਚਾਹੂੰਗੀ ਹੋਰ ਸਰਦੂਲ ਸਾਹਿਬ ਦਾ ਤੁਸੀਂ ਬਹੁਤ ਸੁਣਦੇ ਰਹੇ ਹੋ, ਉਹਨਾਂ ਦਾ ਕੋਈ ਗੀਤ ਹੋ ਜਾਵੇ।
ਹਾਂਜੀ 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 ਹਾਂਜੀ। ਠੀਕ ਹੈ। ਅੰਬਰਾਂ ਦੇ ਝਾੜ ਸਾਡੀ ਵੇ ਹੱਥੀਂ ਡੋਰ ਛੱਡੇਗਾ, ਵੇ ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ, ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ। ਹਾਂ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਹਾਂ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ। ਪੈਰ ਜਿੱਥੇ ਰੱਖਦਾ ਸੈਂ ਤਲੀਆਂ ਵਿਛਾਉਂਦੇ ਸੀ, ਪਹਿਲਾਂ ਸੀ ਤੈਨੂੰ ਫਿਰ ਰੱਬ ਨੂੰ ਤੇ ਆਉਂਦੇ ਸੀ। ਮੰਨਿਆ ਕਿ ਸਾਡੇ ਤੋਂ, ਮੰਨਿਆ ਕਿ ਸਾਡੇ ਤੋਂ, ਹੋ ਮੰਨਿਆ ਕਿ ਸਾਡੇ ਕੋਲ ਕੋਈ ਵੀ ਰਸੀਦ ਨਹੀਂ ਸੀ। ਹਾਂ ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਜ਼ਿਆਦਾ ਗਾਣੇ ਮੈਂ ਤੁਹਾਡੀ ਜਿੰਨੀ ਕਿ ਵੀਡੀਓਜ਼ ਜਾਂ ਸੋਸ਼ਲ ਮੀਡੀਆ ਚੈੱਕ ਕੀਤਾ, ਤੁਸੀਂ ਸੈਡ Song ਹੈ ਨਾ ਜਾਂ ਇੱਦਾਂ ਦੇ ਗਾਣੇ ਜਿਹੜੇ ਪਸੰਦ ਹੈ, ਇਹੀ ਜਨਰ ਪਸੰਦ ਹੈ ਜ਼ਿਆਦਾ?
ਹਾਂਜੀ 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 ਹਾਂਜੀ।
ਉਹਦਾ ਕੀ ਰੀਜ਼ਨ ਹੈ? ਕਿ ਲੱਗਦਾ ਕਿ ਤੁਹਾਡੀ ਆਵਾਜ਼ ਨੂੰ, ਵੋਕਲ ਨੂੰ ਸੂਟ ਕਰਦੇ ਜਾਂ ਕੋਈ ਹੋਰ ਰੀਜ਼ਨ ਹੈ?
ਰੀਜ਼ਨ ਮੈਮ ਕੋਈ ਨਹੀਂ ਹੈਗਾ।
ਅੱਛਾ, ਉੱਦਾਂ ਹੀ ਪਸੰਦ ਹੈ, ਉੱਦਾਂ ਹੀ ਪਸੰਦ ਹੀ ਹੈ।
ਹਾਂਜੀ ਹਾਂਜੀ
ਤੇ ਤੁਸੀਂ ਅਕੈਡਮੀ ਤੋਂ ਸਿੱਖਿਆ, ਅਕੈਡਮੀ ਤੋਂ ਸਿੱਖਣ ਦਾ ਫਾਇਦਾ ਹੁੰਦਾ ਹੈ?
ਹਾਂਜੀ। ਬਹੁਤ ਜ਼ਿਆਦਾ। ਹਾਂਜੀ
ਸਿਰਫ ਓਬਵੀਅਸਲੀ ਬਾਰੀਕੀਆਂ ਤੇ ਕੰਮ ਤੁਹਾਡੇ ਕੀਤਾ ਜਾਂਦਾ ਹੈ ਨਾ, ਪਰ ਕੰਟੈਕਟ ਬਣਾਉਣ ਦੇ ਵਿੱਚ ਕਿਤੇ ਫਾਇਦਾ ਹੁੰਦਾ ਕਿ ਉਹ ਜਿਹੜੇ ਅਕੈਡਮੀ ਓਨਰਸ ਹੁੰਦੇ ਆ, ਉਹ ਵੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਤਾਂ ਕਦੀ ਟਰਾਈ ਕੀਤਾ ਹੀ ਹੋਊਗਾ, ਕਿ ਉਹ ਅੱਗੇ ਕੰਟੈਕਟ ਬਣਾਉਣ ਦੇ ਵਿੱਚ ਹੈਲਪ ਨਹੀਂ ਕਰਦੇ?
ਹਾਂਜੀ ਹਾਂਜੀ, ਪਤਾ ਲੱਗਦਾ। ਹਾਂਜੀ ਹਾਂਜੀ। ਨਹੀਂ ਮੈਮ, ਹਜੇ ਤੱਕ ਨਹੀਂ।
ਜਲੰਧਰ ਦੇ ਵਿੱਚ ਤੁਸੀਂ ਮਾਸਟਰ ਸਲੀਮ ਦਾ ਗਾਣਾ ਗਾਇਆ, ਮਾਸਟਰ ਸਲੀਮ ਹੁਣੀ ਇੱਥੇ ਰਹਿੰਦੇ ਆ, ਕਦੀ ਉਹਨਾਂ ਤੱਕ ਵੀ ਕਿਸੇ ਨੇ ਨਹੀਂ ਕਿਹਾ ਕਿ ਮੈਂ ਚਲੋ ਕਰਵਾ ਦਿੰਦਾ ਪਹੁੰਚ?
ਹਾਂਜੀ ਹਾਂਜੀ। ਨਹੀਂ ਨਹੀਂ, ਕਦੀ ਹੋਇਆ ਹੀ ਨਹੀਂ ਮੈਮ ਇੱਦਾਂ ਦਾ, ਕਦੀ ਕਿਸੇ ਨਾਲ ਹੋਇਆ ਹੀ ਨਹੀਂ, ਮੇਰੇ ਨਾਲ ਨਹੀਂ ਹੋਇਆ ਖੁਦ, ਕਿਉਂਕਿ ਮੈਂ ਰੋਜ਼ ਹੀ ਅਪਲੋਡ ਕਰਦਾ ਹਰੇਕ ਵੀਡੀਓ, ਹਰੇਕ Singer ਨੂੰ ਮੈਂਸ਼ਨ ਕਰਦਾ, ਪਰ ਹਜੇ ਤੱਕ ਨਹੀਂ ਕੋਈ।
ਉਮੀਦਾਂ ਬਹੁਤ ਨੇ, ਹਨਾ?
ਉਮੀਦ ਬਹੁਤ ਜ਼ਿਆਦੀ ਆ।
ਤੇ ਘਰ ਦੇ ਕੀ ਕਹਿੰਦੇ ਹੁੰਦੇ ਆ?
ਘਰ ਦੇ ਵੀ ਕਹਿੰਦੇ ਆ ਤੂੰ ਲੱਗਾ ਰਹਿ। ਹਾਂਜੀ, ਕਦੀ ਘਰਦਿਆਂ ਨੇ ਡੀਮੋਟੀਵੇਟ ਨਹੀਂ ਕੀਤਾ। ਹਾਂਜੀ,
ਡੀਮੋਟੀਵੇਟ ਨਹੀਂ ਕੀਤਾ ਕਦੀ? ਆਪ ਤਾਂ ਨਹੀਂ ਹੋਏ ਡੀਮੋਟੀਵੇਟ?
ਕਦੀ ਖੁਦ ਵੀ ਨਹੀਂ ਹੋਇਆ। ਹਾਂਜੀ
ਉਮੀਦ ਤੇ ਦੁਨੀਆ ਕਾਇਮ ਹੈ, ਹਨਾ?
ਹਾਂਜੀ ਹਾਂਜੀ, ਬਸ।
ਸਾਨੂੰ ਵੀ ਇਹੀ ਉਮੀਦ ਹੈ ਕਿ ਸ਼ਾਇਦ ਕੋਈ ਨਾ ਕੋਈ ਜਿਹੜਾ ਹੈ ਨਾ ਇੱਕ ਜ਼ਰੀਆ ਮਿਲ ਜਾਵੇ ਤੁਹਾਨੂੰ ਤਾਂ ਕਿ ਤੁਸੀਂ ਅੱਗੇ ਜਾਓ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਤੁਸੀਂ ਹੋਰ ਗੀਤ ਆਪਣੇ ਗਾ ਕੇ ਸੋਸ਼ਲ ਮੀਡੀਆ ਤੇ ਪਾਇਆ ਸੀ ਸਤਵਿੰਦਰ ਬੁੱਗੇ ਹੋਣਾ ਦਾ, ਇਹ ਪਿਆਰ ਵਫਾ ਸਭ ਧੋਖਾ ਹੈ, ਹੈ ਨਾ?
ਵਫਾ ਸਭ ਧੋਖਾ ਹੈ। ਹਾਂਜੀ ਹਾਂਜੀ।
ਮੈਂ ਚਾਹੂੰਗੀ ਉਹਦੀ ਦੋ ਲਾਈਨਾਂ ਹੋ ਜਾਣ।
ਇਹ ਪਿਆਰ ਵਫਾ ਸਭ ਧੋਖਾ ਹੈ, ਇਹ ਪਿਆਰ ਵਫਾ ਸਭ ਧੋਖਾ ਹੈ, ਹਰ ਆਸ਼ਿਕ ਦੇ ਨਾਲ ਹੋਇਆ ਏ। ਜੋ ਡਿੱਗਿਆ ਯਾਰਾ ਨਹੀਂ ਬਚਿਆ, ਇਹ ਮੌਤ ਦਾ ਡੂੰਘਾ ਟੋਇਆ ਏ। ਤੂੰ ਬਣ ਕੇ ਮਜਨੂ ਚੱਲਿਆ ਓਏ, ਤੂੰ ਬਣ ਕੇ ਮਜਨੂ ਚੱਲਿਆ ਏ, ਹੋਕਾ ਨਾ ਖਾਵੀਂ। ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਦਿਲਾ ਪਿਆਰ ਨਾ ਪਾਵੀਂ। ਹਾਏ, ਰਾਤਾਂ ਨੂੰ ਉੱਠ ਉੱਠ ਰੋਵੇਂਗਾ, ਦਿਲਾ ਪਿਆਰ ਨਾ ਪਾਵੀਂ।
ਸਤਵਿੰਦਰ ਬੁੱਗਾ ਉਹਨਾਂ ਨੇ ਵੀ ਲਾਈਕ ਕੀਤੀ ਸੀ ਵੀਡੀਓ?
ਹਾਂਜੀ, ਉਹਨਾਂ ਦਾ ਕਮੈਂਟ ਵੀ ਆਇਆ ਸੀ ਮੈਨੂੰ।
ਉਹਨਾਂ ਨੇ ਕੀ ਕੀ ਲਿਖਿਆ ਸੀ ਕਮੈਂਟ ਦੇ ਵਿੱਚ?
ਸ਼ਾਬਾਸ਼ ਬੱਚਾ। ਹਾਂਜੀ।
ਉਸ ਵੇਲੇ ਹੌਸਲਾ ਵੱਧ ਜਾਂਦਾ ਹੈ।
ਜੀਓ ਵੀ ਕਿਹਾ ਸੀ ਉਹਨੂੰ, ਜੀਓ। ਹਾਂਜੀ।
ਉਹ ਇਹ ਕਮੈਂਟਸ ਵੇਖ ਕੇ ਹੌਸਲਾ ਵੱਧਦਾ ਹੁੰਦਾ।
ਮੈਨੂੰ ਕਮੈਂਟ ਦੇਖ ਕੇ ਸਾਰਿਆਂ ਦਾ ਹੌਸਲਾ ਵੱਧਦਾ, ਪਰ ਮੇਰੀ ਕਦੀ ਹੈਲਪ ਨਹੀਂ ਕੀਤੀ।
ਮੈਨੂੰ ਲੱਗਦਾ ਹੈ ਹਰ ਚੀਜ਼ ਨੂੰ ਵਕਤ ਲੱਗਦਾ ਹੁੰਦਾ ਹੈ ਨਾ।
ਹਾਂਜੀ, ਵਕਤ ਬਸ।
ਵਕਤ ਹਰ ਕਿਸੇ ਦਾ ਆਉਂਦਾ ਹੈ, ਤੁਸੀਂ ਮਿਹਨਤ ਕਰ ਰਹੇ ਹੋ, ਤੁਹਾਡਾ ਵੀ ਜ਼ਰੂਰ ਆਏਗਾ।
ਹਾਂਜੀ ਹਾਂਜੀ, ਬਸ ਇਹੀ ਡੋਰ ਮਾਲਕ ਤੇ ਸਿੱਟੀ ਆ, ਕਦੀ ਸਾਡਾ ਵੀ ਟਾਈਮ ਆਊਗਾ।
ਤੁਸੀਂ ਪੁਰਾਣੇ ਆਰਟਿਸਟਾਂ ਨੂੰ ਜ਼ਿਆਦਾ ਸੁਣਦੇ ਹੋ, ਹੈ ਨਾ?
ਬਹੁਤ ਜ਼ਿਆਦਾ।
ਉਹ ਆਬਵੀਅਸਲੀ ਨਵੇਂ ਆਰਟਿਸਟਾਂ ਤੋਂ ਵੀ ਬਹੁਤ ਕੁਝ ਸਿੱਖਦੇ ਹੋਵੋਗੇ। ਜੀ ਖਾਨ ਉਹਨਾਂ ਦੇ ਵੀ ਗਾਣੇ ਤੁਸੀਂ ਗਾਉਂਦੇ ਹੋ।
ਹਾਂਜੀ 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 ਹਾਂਜੀ
ਪੁਰਾਣੇ ਆਰਟਿਸਟਾਂ ਦੀ ਕੀ ਖਾਸੀਅਤ ਲੱਗਦੀ ਹੈ ਜੋ ਤੁਹਾਨੂੰ ਲੱਗਦਾ ਕਿ ਅੱਜ ਦੇ ਆਰਟਿਸਟ ਜਿਹੜੇ ਹੈਗੇ ਆ ਜਾਂ ਅੱਜ ਦੀ ਜਿਹੜੀ ਕਲਮ ਹੈਗੀ ਆਰਟਿਸਟਾਂ ਦੀ, ਉਹ ਉਸ ਤਰ੍ਹਾਂ ਨਹੀਂ ਹੈ ਜੋ ਪੁਰਾਣੇ ਆਰਟਿਸਟਾਂ ਦੀ ਸੀਗੀ?
ਹਾਂਜੀ ਹਾਂਜੀ। ਮੈਮ, ਉਹ ਦਰਦ ਫੀਲ ਜੋ ਉਹਨਾਂ ਦੇ ਗਾਣੇ 'ਚ, ਉਹ ਆਪਾਂ ਅੱਜ ਦੇ ਟਾਈਮ 'ਤੇ ਦੇਖ ਤਾਂ ਸਕਦੇ ਹਾਂ, ਪਰ ਉਹ ਦਰਦ ਫੀਲ ਨਹੀਂ ਹੈਗਾ ਜੋ ਪੁਰਾਣੇ ਆਰਟਿਸਟ ਵਿੱਚ। ਉਹਨਾਂ ਦੇ ਇਕੱਲੇ ਇਕੱਲੇ ਵਰਡ, ਉਹਨਾਂ ਦੇ ਇਕੱਲੇ ਇਕੱਲੇ ਬੋਲ, ਸਿੱਧਾ ਤੁਸੀਂ ਵੀ ਸੁਣਦੇ ਹੋਵੋਗੇ, ਦਿਲ ਤੇ ਸਿੱਧੀਆਂ ਗੱਲਾਂ ਲੱਗਦੀਆਂ।
ਆਬਵੀਅਸਲੀ, ਹਾਂ। ਹੂੰ ਹੂੰ ਸੋ ਉਹ ਲੱਗਦਾ ਕਿ ਅੱਜ ਦੀ ਜੋ ਲਿਖਦੇ ਆ, ਅੱਜ ਦੇ ਲਿਰਿਸਿਸਟ ਹੈਗੇ ਆ, ਉਹ ਕਿਤੇ ਨਾ ਕਿਤੇ ਕਮੀ ਲੱਗਦੀ ਹੈ, ਡੂੰਘਾਈ ਦੇ ਵਿੱਚ ਨਹੀਂ ਲਿਖਿਆ ਜਾਂਦਾ।
ਹਾਂਜੀ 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 ਹਾਂਜੀ
ਅਸੀਂ ਇਹੀ ਕਵਾਂਗੇ ਕਿ ਸੈਡ ਚਾਹੇ ਤੁਸੀਂ Song ਸੁਣਦੇ ਹੋ, ਬਟ ਖੁਸ਼ੀ ਹਮੇਸ਼ਾ ਜ਼ਿੰਦਗੀ ਦੇ ਵਿੱਚ ਬਣੀ ਰਵੇ, ਹੈ ਨਾ?
ਹਾਂਜੀ ਹਾਂਜੀ
ਤੁਸੀਂ ਖੁਸ਼ ਵੀ ਰਹਿੰਦੇ ਹੋ, ਚੜ੍ਹਦੀ ਕਲਾ ਦੇ ਵਿੱਚ ਵੀ ਰਹਿੰਦੇ ਹੋ, ਹਮੇਸ਼ਾ ਖੁਸ਼ ਰਹੋ।
ਹਾਂਜੀ
ਔਰ ਮੈਨੂੰ ਲੱਗਦਾ ਕਿ ਪ੍ਰਿੰਸ, ਜੋ ਮੈਂ ਪਹਿਲਾਂ ਵੀ ਕਿਹਾ ਕਿ ਜੋ ਲੋਕੀ ਮਿਹਨਤ ਕਰਦੇ ਆ ਨਾ, ਜ਼ਰੂਰ ਰੱਬ ਉਹਨਾਂ ਦਾ ਹੱਥ ਫੜਦਾ ਹੈ।
ਹਾਂਜੀ ਮੈਮ, ਹਾਂਜੀ। ਬਸ ਇਹੀ ਡੋਰ ਛੱਡੀ ਆ ਪਰਮਾਤਮਾ ਤੇ, ਕਦੀ ਨਾ ਕਦੀ ਸਾਡਾ ਵੀ ਹੋਊਗਾ ਟਾਈਮ।
ਤੁਸੀਂ ਆਪਣਾ ਇਸੇ ਤਰੀਕੇ ਨਾਲ ਹੋਰ ਰਿਆਜ਼ ਕਰੀ ਜਾਓ, ਹੈ ਨਾ?
ਹਾਂਜੀ ਹਾਂਜੀ ਮੈਮ।
ਆਪਣੇ ਆਪ ਨੂੰ ਪਾਲਿਸ਼ ਕਰੋ। ਮੈਨੂੰ ਲੱਗਦਾ ਇੱਕ ਦਿਨ ਤਾਂ ਜ਼ਰੂਰ ਕੋਈ ਨਾ ਕੋਈ, ਤੁਸੀਂ ਆਪਣੀ ਅਪਰੋਚ ਵੀ ਰੱਖਣੀ ਜ਼ਰੂਰੀ ਹੁੰਦੀ ਹੈ।
ਹਾਂਜੀ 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 ਮੈਮ।
ਤੁਸੀਂ ਜਿੱਦਾਂ ਕਹਿੰਦੇ ਹੋ ਕਿ ਮੈਂ ਮੈਸੇਜ ਕਰਦਾ, ਤੁਸੀਂ ਕਾਲ ਕਰਿਆ ਕਰੋ, ਟਰਾਈ ਕਰਿਆ ਕਰੋ ਕਿ ਉਹਨਾਂ ਤੱਕ ਪਹੁੰਚ ਹੋਵੇ, ਹੈ ਨਾ?
ਠੀਕ ਹੈ ਮੈਮ। ਠੀਕ ਹੈ ਮੈਮ।
ਫਿਰ ਤਾਂ ਹੀ ਕਿ ਅਗਲੇ ਬੰਦੇ ਨੂੰ ਪਤਾ ਲੱਗੇਗਾ ਕਿ ਹਾਂ, ਕੋਈ ਟਰਾਈ ਕਰ ਰਿਹਾ ਤੇ ਅਸੀਂ ਇੱਕ ਚਾਂਸ ਦੇਣਾ ਬਣਦਾ।
ਹਾਂਜੀ ਹਾਂਜੀ। Okay ma'am.
ਸੋ ਵੀ ਹੋਪ ਕਿ ਤੁਸੀਂ ਜਦੋਂ ਹੋਰ ਆਪਣੇ ਐਫਰਟਸ ਲਗਾਓਗੇ ਲੋਕਾਂ ਤੱਕ ਪਹੁੰਚਣ ਲਈ, ਹੈ ਨਾ, ਇਸ ਇੰਡਸਟਰੀ ਤੱਕ ਪਹੁੰਚਣ ਲਈ, ਸੋ ਇੰਡਸਟਰੀ ਜ਼ਰੂਰ ਤੁਹਾਨੂੰ ਜਿਹੜੀ ਹੈ ਖੁੱਲੇ ਆਪਣੇ ਬਾਹਾਂ ਨਾਲ ਸਵਾਗਤ ਕਰੇਗੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
Thank you so much and wish you good luck.
Thank you ma'am ਤੁਹਾਡਾ, thank you ma'am.
ਆਪਣੀ videos ਇਦਾਂ ਅਪਲੋਡ ਕਰਦੇ ਰਹੋ, ਕੋਲੈਬ ਕਰਦੇ ਰਹੋ, ਜਿਹੜੇ ਵੀ ਆਰਟਿਸਟ ਹੈਗੇ ਹੈ ਨਾ, ਉਹ ਜ਼ਰੂਰ ਤੁਹਾਡਾ ਟੈਲੈਂਟ ਉਹਨਾਂ ਨੂੰ ਪਸੰਦ ਆਏਗਾ, ਤਾਂ ਹੀ ਮੈਨੂੰ ਲੱਗਦਾ ਹੈ ਕਿ ਉਹ ਮੈਂਸ਼ਨ ਬੈਕ ਕਰਦੇ ਆ ਜਾਂ ਲਾਈਕ ਜਾਂ ਕਮੈਂਟ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਮੈਮ, ਜ਼ਰੂਰ। ਹਾਂਜੀ ਮੈਮ,
ਸੋ ਤੁਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਰੱਖੋ, ਕਿਸੇ ਨੂੰ ਪਸੰਦ ਆਇਆ ਤੇ ਜ਼ਰੂਰ ਤੁਹਾਡੇ ਨਾਲ ਕੰਮ ਕਰਨਗੇ।
ਠੀਕ ਹੈ, ਠੀਕ ਹੈ, Thank you ma'am.
Thank you so much. ਸਾਡੇ ਵਿਊਅਰਸ ਨੂੰ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਹਾਂਜੀ ਮੈਮ, ਤੁਹਾਡਾ ਬਹੁਤ ਬਹੁਤ thank you, ਧੰਨਵਾਦ ਕਰਨਾ ਚਾਹੁੰਦਾ ਸਭ ਤੋਂ ਜ਼ਿਆਦਾ। ਮੈਨੂੰ ਅੱਜ ਤੱਕ ਕਦੀ ਇੱਦਾਂ ਦਾ ਕਿਸੇ ਨੇ ਸਪੋਰਟ ਨਹੀਂ ਕੀਤਾ, ਫਸਟ ਟਾਈਮ ਤੁਸੀਂ ਮੇਰੇ ਕੋਲ ਆਏ ਆ। ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਸ਼ਾਇਦ ਰੱਬ ਨੇ ਬਾਂਹ ਫੜੀ, ਪਹਿਲਾ ਹੱਥ ਮੇਰਾ ਰੱਬ ਨੇ, ਇੱਕ ਕਦਮ ਕਹਿੰਦੇ ਹੁੰਦੇ ਆ ਨਾ, ਇੱਕ ਕਦਮ ਲੱਗਦਾ ਮੈਂ ਅੱਗੇ ਵੱਧ ਰਿਹਾ ਹਾਂ ਥੋੜ੍ਹਾ ਜਿਹਾ, ਮੈਨੂੰ ਇੱਦਾਂ ਲੱਗ ਰਿਹਾ, ਫੀਲ ਜਿਹਾ ਹੋ ਰਿਹਾ। ਪਹਿਲਾਂ ਤਾਂ ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਤੁਸੀਂ, ਮੈਂ ਕਿਹਾ ਭਾਜੀ ਹੁਣਾਂ ਨੇ ਮੈਨੂੰ ਮੈਸੇਜ ਕੀਤਾ, ਫਿਰ ਮੈਂ ਸੋਚਿਆ, ਮੈਂ ਕਿਹਾ ਸੱਚੀ ਹੋਊਗਾ। ਫਿਰ ਮੈਂ ਤੁਹਾਡੀ ਸਰਚ ਕੀਤੀ, ਭਾਈ ਨੇ ਮੇਰੀ ID ਭੇਜੀ, ਫਿਰ ਮੈਨੂੰ ਯਕੀਨ ਹੋਇਆ, ਮੈਂ ਕਿਹਾ ਸੱਚੀ ਮੈਮ ਹੁਣੀ ਇੰਟਰਵਿਊ ਲੈਂਦੇ ਆ, ਜਗਬਾਣੀ ਤੋਂ ਹੀ ਆ।
ਠੀਕ। ਨਹੀਂ, ਮਜ਼ਾਕ ਨਹੀਂ, ਇਦਾਂ ਦਾ ਮਜ਼ਾਕ ਕੋਈ ਕਿਸੇ ਨਾਲ ਨਾ ਕਰੇ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਲੰਧਰ ਅਸੀਂ ਰਹਿੰਦੇ, ਹੈੱਡ ਆਫਿਸ ਇੱਥੇ ਹੈ ਨਾ, ਇੱਥੇ ਜਿੰਨਾ ਟੈਲੈਂਟ ਸਾਨੂੰ ਮਿਲ ਸਕਦਾ ਹੈ, ਕਿਤੇ ਹੋਰ ਵੀ, ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਅਸੀਂ ਕਰ ਸਕੀਏ, ਸਾਡੀ ਜਿੰਨੀ ਹੋ ਸਕਦਾ, ਬਣ ਸਕਦਾ, ਉਨਾ ਕੁ ਹੈਲਪ ਕਰ ਸਕੀਏ, ਹੈ ਨਾ।
ਹਾਂਜੀ ਹਾਂਜੀ ma'am, thank you ma'am.
And we hope ਕਿ ਸਾਡੇ ਇਸ ਪਲੇਟਫਾਰਮ ਤੋਂ ਸ਼ਾਇਦ ਕਿਸੇ ਤੱਕ ਤੁਹਾਡੀ ਇਹ ਵੀਡੀਓ ਪਹੁੰਚੇ, ਹੈ ਨਾ, ਔਰ ਲੋਕ ਤੁਹਾਨੂੰ ਟਰਾਈ ਕਰਨ ਤੁਹਾਡੇ ਤੱਕ ਪਹੁੰਚਣ ਦੀ, ਔਰ ਤੁਸੀਂ ਆਪਣੀ ਕੋਸ਼ਿਸ਼ ਜ਼ਰੂਰ ਜਾਰੀ ਰੱਖਣੀ ਹੈ, ਠੀਕ ਹੈ।
ਹਾਂਜੀ ਮੈਮ, thank you. ਹਾਂਜੀ ਹਾਂਜੀ ਮੈਮ, ਜ਼ਰੂਰ ਮੈਮ, ਜ਼ਰੂਰ।
Thank you so much ਸਾਡੇ ਨਾਲ ਜੁੜਨ ਦੇ ਲਈ।
Thank you ma'am, thank you.
ਸੋ ਇਹ ਸਨ ਸਾਡੇ ਨਾਲ Prince Bhatti ਐਂਡ ਉਮੀਦ ਜਾਗੀ ਹੈ ਪ੍ਰਿੰਸ ਉਹਨਾਂ ਨੂੰ ਕਿ ਸ਼ਾਇਦ ਜਿਹੜਾ ਉਹਨਾਂ ਦੇ ਵਿੱਚ ਟੈਲੈਂਟ ਹੈ, ਗਾਉਣ ਦਾ ਟੈਲੈਂਟ ਹੈ, ਕੰਮ ਉਹ ਇੱਥੇ ਲੋਕਾਂ ਨੂੰ ਹੈਪੀ ਕਰਦੇ ਆ, ਰੋਜ਼ ਕਾਫੀ ਜਿਹੜੀ ਹੈ ਸਰਵ ਕਰਕੇ ਕਾਫੀ ਬਣਾਉਂਦੇ ਹੁੰਦੇ ਆ, ਲੋਕਾਂ ਦੇ ਚਿਹਰੇ ਤੇ ਮੁਸਕਾਨ ਆਉਂਦੀ ਹੈ, ਉਹਨਾਂ ਦੇ ਚਿਹਰੇ ਤੇ ਮੁਸਕਾਨ ਆਉਂਦੀ ਹੈ ਉਦੋਂ ਜਦੋਂ ਉਹ ਆਪਣੀ ਵੀਡੀਓਜ਼ ਪਾਉਂਦੇ ਆ, ਆਰਟਿਸਟ ਕਮੈਂਟ ਕਰਦੇ ਆ, ਲਾਈਕ ਕਰਦੇ ਆ, ਸਟੋਰੀ ਬੈਕ ਕਰਦੇ ਆ। ਸੋ ਉਹਨਾਂ ਨੂੰ ਇਹ ਉਮੀਦ ਹੈ ਕਿ ਇਸ ਇੰਟਰਵਿਊ ਤੋਂ ਬਾਅਦ ਸ਼ਾਇਦ ਕੁਝ ਮਿਰੇਕਲ ਹੋਵੇ। ਸਾਨੂੰ ਵੀ ਇਹੀ ਉਮੀਦ ਹੈ ਕੁਝ ਮਿਰੇਕਲ ਹੋਵੇ, ਕੋਈ ਪਹੁੰਚੇ ਨਾ ਤੱਕ, ਕੋਈ ਪਹੁੰਚ ਕਰੇ। ਆਵਾਜ਼ ਬਹੁਤ ਅੱਛੀ ਹੈ ਪ੍ਰਿੰਸ ਦੀ, ਆਪਣੇ ਆਪ ਨੂੰ ਹਮੇਸ਼ਾ ਪਾਲਿਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਵੀ ਹੋਪ ਕਿ ਆਉਣ ਵਾਲਾ ਸਮਾਂ ਉਹਨਾਂ ਦੇ ਲਈ ਵਧੀਆ ਹੋਵੇ। ਅਗਲੀ ਵਾਰ ਮਿਲਦਾ, till then me, this is Neha Manhas signing off. But ਇਹ ਜ਼ਰੂਰ ਕਹਿਣਾ ਚਾਹੂੰਗੀ ਇਸ ਇੰਟਰਵਿਊ ਦੇ ਨਾਲ ਨਾਲ, ਜੇਕਰ ਤੁਹਾਨੂੰ ਕਿਸੇ ਟੈਲੈਂਟ ਦਾ ਪਤਾ ਹੈ ਜਾਂ ਕਿਸੇ ਨੂੰ ਨੀਡ ਹੈ, ਕੋਈ ਬਹੁਤ ਟੈਲੈਂਟਡ ਹੈ, ਕੋਈ ਚਾਹੁੰਦਾ ਹੈ ਗਾਣਾ ਜਾਂ ਕੋਈ ਚਾਹੁੰਦਾ ਹੈ ਕਿ ਉਹਨਾਂ ਦੀ ਆਵਾਜ਼ ਕਿਸ ਤੱਕ ਪਹੁੰਚੇ, ਅਸੀਂ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦਾ ਜ਼ਰੀਆ ਜਿਹੜਾ ਹੈ ਜਾਂ ਮਾਧਿਅਮ ਜਿਹੜਾ ਹੈ ਬਣ ਸਕੀਏ। ਅਗਲੀ ਵਾਰ ਮਿਲਦੇ ਹਾਂ, ਤਦ ਤੱਕ ਮੈਨੂੰ ਯਾਨੀ ਕਿ ਨੇਹਾ ਮਨਹਾਸ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।